ਨਮਸਕਾਰ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਲੁੱਟ ਖੋਹਾਂ ਤੇ ਜਿਹੜੀ ਹੈ ਅ, ਪੰਜਾਬ ਪੁਲਿਸ ਵੱਲੋਂ ਕਿਤੇ ਵੀ ਹੋਵੇ ਜਿਹੜੀ ਹੈ ਉਹਨਾਂ ਤੇ ਵੱਡੀ ਤੋਂ ਵੱਡੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਅਸੀਂ ਤਾਰਾਗੜ੍ਹ ਥਾਣੇ ਦੇ ਬਾਹਰ ਖੜ੍ਹੇ ਹਾਂ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਸਕੂਲ ਦੇ ਵਿੱਚ, ਜਿਹੜੀ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਲੇਡੀ ਸੀ ਜੋ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਜਦੋਂ ਘਰ ਨੂੰ ਜਾ ਰਹੀ ਸੀ ਤੇ ਪੱਖੋਂ ਚੱਕ ਦੇ ਕੋਲ ਜਿਹੜਾ ਆ ਕਿਸੇ ਅ, ਸ਼ਖਸ ਵੱਲੋਂ ਜਿਹੜਾ ਹੈ ਉਹਦੇ ਨਾਲ ਜਿਹੜੀ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਦੇ ਵਿੱਚ ਜਿਹੜਾ ਹੈ ਉਸ ਅ, ਕੋਲੋਂ ਜਿਹੜਾ ਆ ਫਰਸ਼ ਲੈ ਕੇ ਜਿਹੜਾ ਫਰਾਰ ਹੋ ਹੋਣ ਦੀ ਤ- ਅ, ਕਤਾਰ ਦੇ ਵਿੱਚ ਰਿਹਾ, ਫਰਾਰ ਵੀ ਹੋ ਚੁੱਕਿਆ ਸੀ। ਤੇ ਦੱਸ ਦਈਏ ਕਿ ਲੜਕੀ ਵੱਲੋਂ ਜਿਹੜੀ ਚੁਸਤੀ ਦਿਖਾਉਂਦੇ ਹੋਏ ਜਿਹੜਾ ਆ ਉਸ ਮੋਟਰਸਾਈਕਲ ਦਾ ਨੰਬਰ ਨੋਟ ਕਰ ਲਿਆ ਗਿਆ ਤੇ ਤੁਰੰਤ ਜਾ ਕੇ ਜਿਹੜਾ ਥਾਣੇ ਦੇ ਵਿੱਚ, ਤਾਰਾਗੜ੍ਹ ਥਾਣੇ ਦੇ ਵਿੱਚ ਆ ਕੇ ਉਹਨਾਂ ਵੱਲੋਂ ਕੰਪਲੇਨ ਲਿਖਾਈ ਗਈ। ਕੰਪਲੇਨ ਲਿਖਾਉਣ ਤੇ ਤੁਰੰਤ ਜਿਹੜੀ ਹੈ ਪੁਲਿਸ ਵੱਲੋਂ ਹਰਕਤ ਵਿੱਚ ਆਉਂਦੇ ਹੋਏ ਉਸ ਨੂੰ ਨੌਜਵਾਨ ਨੂੰ ਸਮੇਤ ਮੋਟਰਸਾਈਕਲ ਅਤੇ ਫਰਸ਼ ਜਿਹੜਾ ਆ ਉਸ ਤੋਂ ਬਰਮਾ- ਬ- ਬਰਾਮਦ ਕਰਕੇ ਜਿਹੜਾ ਆ ਉਸ ਨੂੰ ਮੌਕੇ ਤੇ ਜਿਹੜਾ ਹੈ ਅ, ਅਰੈਸਟ ਕੀਤਾ ਗਿਆ ਤੇ ਥਾਣੇ ਵਿੱਚ ਲਿਆਂਦਾ ਗਿਆ ਤੇ ਹੁਣ ਜਿਹੜਾ ਸਵੇਰ ਤੋਂ ਜਿਹੜਾ ਉਸ ਨੂੰ ਜਿਹੜਾ ਆ ਅੱਗੇ ਦੀ ਕਾਰਵਾਈ ਪਾ ਕੇ ਕੋਰਟ ਦੇ ਵਿੱਚ ਅ, ਪੇਸ਼ ਕੀਤਾ ਗਿਆ ਹੈ। ਇੱਥੇ ਹੀ ਗੱਲ ਕਰਾਂਗੇ ਮਨਜੀਤ ਸਿੰਘ ਐਸਐਚਓ ਜਿਹੜੇ ਤਾਰਾਗੜ੍ਹ ਦੇ ਹਨ, ਉਹਨਾਂ ਨੇ ਇਸ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਫਿਰ ਵੀ ਤੁਹਾਨੂੰ ਅ, ਫਿਲਹਾਲ ਫਿਰ ਦ- ਦਿਖਾਵਾਂਗੇ ਮੋਟਰਸਾਈਕਲ ਦੀਆਂ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਇਹੀ ਮੋਟਰਸਾਈਕਲ ਹੈ ਤੇ ਅ, ਜਿਹਦੇ ਵੱਲੋਂ ਜਿਹੜਾ ਆ ਤੁਰੰਤ ਥਾਣੇ ਦੇ ਵਿੱਚ ਜਿਹੜਾ ਆ ਅ, ਪਰਚਾ ਦਰਜ ਕਰਾਇਆ ਗਿਆ ਤੇ ਪੁਲਿਸ ਜਿਹੜੀ ਹਰਕਤ ਵਿੱਚ ਆਈ ਤੇ ਮੌਕੇ ਤੇ ਜਿਹੜਾ ਆ ਉਸ ਨੂੰ ਜਿਹੜਾ ਆਪਣੀ ਹਿਰਾਸਤ ਵਿੱਚ ਲਿਆ ਗਿਆ ਤੇ ਉਸ ਨੂੰ ਜਿਹੜਾ ਆ ਅੱਗੇ ਜਿਹੜਾ ਆ ਉਹ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਸੁਣਾਵਾਂਗੇ ਤੁਹਾਨੂੰ ਜਿਹੜੀ ਇਹ ਗੱਲਬਾਤ ਸਾਡੀ ਮਨਜੀਤ ਸਿੰਘ ਐਸਐਚਓ ਤਾਰਾਗੜ੍ਹ ਦੇ ਨਾਲ ਹੋਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
ਤੁਹਾਡੇ ਏਰੀਏ ਦੇ ਵਿੱਚ ਕੀ ਹੈਗਾ?
ਕੱਲ ਇਨਫੋਰਮੇਸ਼ਨ ਆਈ ਸੀ ਕਾਜਲ ਸੈਣੀ ਤਾਰਾਗੜ੍ਹ ਦੀ ਆ, ਜੋ ਲੋਟਸ ਇੰਟਰਨੈਸ਼ਨਲ ਸਕੂਲ ਵਿੱਚ ਟੀਚਰ ਲੱਗੀ ਹੋਈ ਆ। ਉਹਨੂੰ ਕੱਲ੍ਹ ਜਿਉਂ ਕਰੀਬ ਦੋ ਢਾਈ ਵਜੇ ਛੁੱਟੀ ਹੋਈ, ਉਹ ਆਪਣੀ ਬਾਈਕ 'ਤੇ ਵਾਪਸ ਆਪਣੇ ਤਾਰਾਗੜ੍ਹ ਨੂੰ ਆ ਰਹੀ ਸੀ। ਜਦ ਉਹ ਪਿੰਡ ਪੱਖੂ ਚੱਕ ਦੇ ਨਜ਼ਦੀਕ ਪੁੱਜੀ ਹੈ ਅਤੇ ਪਿੱਛੋਂ ਨਾ ਇੱਕ ਮੋਟਰਸਾਈਕਲ ਸਵਾਰ ਆਇਆ ਮੋਨਾ ਨੌਜਵਾਨ, ਜਿੰਨਾ ਇਹਦਾ ਮਤਲਬ ਪਰਸ ਜਿਹੜਾ ਵਾ ਉਹ ਸਨੈਚ ਕਰ ਲਿਆ ਅਤੇ ਉਹ ਲੜਕੀ ਜਿਹੜੀ ਸੀਗੀ ਉਹਨੇ ਕਾਫੀ ਚੁਸਤੀ ਦੇ ਨਾਲ ਜਿਹੜਾ ਉਹ ਸਨੈਚਰ ਦਾ ਜਿਹੜਾ ਮੋਟਰਸਾਈਕਲ ਦਾ ਨੰਬਰ ਨੋਟ ਕਰ ਲਿਆ ਅਤੇ ਉਹ ਜਦੋਂ ਲੜਕੀ ਨੇ ਕੰਪਲੇਂਟ ਦਿੱਤੀ ਅਤੇ ਅਸੀਂ ਉਹ ਮੋਟਰਸਾਈਕਲ ਦੇ ਆਧਾਰ ਦੇ ਉੱਤੇ ਜਿਹੜਾ ਦੋਸ਼ੀ ਨੂੰ ਆਪਾਂ ਅਰੈਸਟ ਕਰ ਲਿਆ। ਅਰੈਸਟ ਕਰਕੇ ਅਤੇ ਉਹ ਜਿਹੜੀ ਸਨੈਚ ਕੀਤਾ ਹੋਇਆ ਪਰਸ ਰਿਕਵਰ ਕਰ ਲਿਆ। ਤਫਤੀਸ਼ ਚੱਲ ਰਹੀ ਆ ਅਤੇ ਅੱਜ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਲਈ ਪਾਰਟੀ ਗਈ ਹੋਈ ਆ। ਬਾਕੀ ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਬੜੇ ਸਖਤ ਨਿਰਦੇਸ਼ ਅਤੇ ਬੜੇ ਸਪਸ਼ਟ ਨ- ਹਦਾਇਤਾਂ ਨੇ ਕਿ ਏਰੀਏ ਦੇ ਵਿੱਚ ਕੋਈ ਵੀ ਲੁੱਟ ਖੋਹ, ਕੋਈ ਸਨੈਚਿੰਗ ਜਾਂ ਕੋਈ ਇਲੀਗਲ ਮਾਈਨਿੰਗ ਨਹੀਂ ਹੋਣ ਦੇਣੀ। ਉਸੇ ਹੀ ਜਿਹੜੀ ਆ ਅ, ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਡੀ ਐਸ ਪੀ ਸਾਹਿਬ ਰੂਰਲ ਸਾਹਿਬ ਦੇ ਯੋਗ ਅਗਵਾਈ ਹੇਠ ਜਿਹੜਾ ਆਪਾਂ ਏਰੀਏ ਦੇ ਵਿੱਚ ਪੂਰੀ ਜਿਹੜੀ ਆ ਅਮਨ ਸਥਿਤੀ ਜਿਹੜੀ ਆ ਉਹ ਬਰਕਰਾਰ ਰੱਖੀ ਹੋਈ ਆ ਅਤੇ ਇਹੋ ਜਿਹੇ ਜਿਹੜੇ ਬੰਦੇ ਆ, ਜਿਹੜੇ ਗਲਤ ਅਨਸਰ ਆ, ਉਹਨਾਂ ਨੂੰ ਆਪਾਂ ਪੂਰੀ ਨਕੇਲ ਪਾਈ ਹੋਈ।
ਸਰ, ਪਰਸ 'ਚ ਸਮਾਨ ਕੀ ਸੀਗਾ?
ਇਹਦੇ ਵਿੱਚ ਇੱਕ ਪਰਸ ਸੀਗਾ ਲੜਕੀ ਦਾ ਅਤੇ ਕੁਝ ਇਹਦੇ 'ਚ ਕੈਸ਼ ਸੀਗਾ, ਉਹ ਆਪਾਂ ਰਿਕਵਰ ਕਰ ਲਿਆ।